ਮੁਲਤਾਨੀ ਅ, ਗੇਟ ਦੇ ਅੰਦਰ ਆ, ਇੱਥੇ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਅ, ਕੋਈ ਮੈਡੀਕਲ ਆ, ਜਿਸ ਦੇ ਮੈਡੀਕਲ ਦੇ ਰਾਹੀਂ ਗੋਲੀਆਂ ਅ, ਵੇਚੀਆਂ ਜਾਂਦੀਆਂ ਨੇ। ਉਹ ਗੋਲੀਆਂ ਨਸ਼ੇ ਦੀਆਂ ਹੋ ਸਕਦੀਆਂ ਨੇ, ਕਿਹੜੀਆਂ ਵੀ ਹੋ ਸਕਦੀਆਂ ਨੇ। ਔਰ ਇੱਧਰ ਦੀ ਖਬਰ ਮਿਲੀ ਆ ਕਿ ਇੱਧਰਲੇ ਪਾਸੇ ਅ, ਗਲੀਆਂ ਦੇ ਵਿੱਚ ਜਾ ਕੇ ਕੋਈ ਗਡਾਊਨ ਆ ਜਾਂ ਕੋਈ ਮੈਡੀਕਲ ਸਟੋਰ ਆ, ਉਸ ਜਗ੍ਹਾ ਤੇ ਅ, ਜਿਹੜੀਆਂ ਗੋਲੀਆਂ ਨੇ ਉਹ ਅ, ਮਿਲੀਆਂ ਨੇ। ਕਾਫੀ ਵੱਡੀ ਅ, ਗਿਣਤੀ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ ਕਿ ਇੱਥੇ ਮਿਲੀਆਂ ਨੇ। ਔਰ ਇੱਧਰ ਹੀ ਲੱਗ ਰਿਹਾ, ਕਿਉਂਕਿ ਇੱਧਰ ਅ, ਆ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਉਹ ਅ, ਦਿਖ ਰਹੇ ਨੇ। ਔਰ ਦੇਖਣਾ ਹੋਵੇਗਾ ਕਿ ਅ, ਕੀ ਕੁਝ ਮਿਲਿਆ ਹੈ, ਅ, ਕਿੱਥੋਂ ਇਤਲਾਹ ਮਿਲੀ ਸੀ, ਕਿਹੜੀਆਂ ਗੋਲੀਆਂ ਨੇ, ਕਿਵੇਂ ਆ। ਇਸ ਪਾਸਿਓਂ ਹੀ, ਹਾਂ ਬਿਲਕੁਲ ਇਸ ਪਾਸੇ ਅ, ਨਜ਼ਰ ਮਾਰ ਸਕਦੇ ਹੋ, ਇੱਧਰ ਹੀ ਅ, ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਅ, ਦੇਖੇ ਜਾ ਸਕਦੇ ਨੇ। ਔਰ ਦੇਖਦੇ ਹਾਂ ਅ, ਕੀ ਕੁਝ ਇੱਥੋਂ ਅ, ਮਿਲਿਆ ਹੈ, ਕਿਵੇਂ ਮਿਲਿਆ, ਕੀ ਇਨਫੋਰਮੇਸ਼ਨ। ਔਰ ਤੁਸੀਂ ਵੇਖੋ ਕਿੱਧਰ ਦੀ ਕਿੱਧਰ ਗਲੀਆਂ ਦੇ ਵਿੱਚ ਗਾਂਹ, ਮਤਲਬ ਬਿਲਕੁਲ ਸੀਕ੍ਰੇਟ ਜਗ੍ਹਾ ਤੇ ਇੱਥੇ ਆ ਕੁਝ ਚੀਜ਼ਾਂ ਅ, ਮਿਲੀਆਂ ਨੇ। ਇਸ ਜਗ੍ਹਾ ਤੇ ਇੱਥੇ ਚੈਕਿੰਗ ਹੋ ਰਹੀ ਜਿਹੜੀ ਉਹ ਗੋਲੀਆਂ ਵਾਲੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਸੇ ਜਗ੍ਹਾ ਤੇ ਜਿਹੜਾ ਚੈੱਕ ਕੀਤਾ ਜਾ ਰਿਹਾ, ਸਰਚ ਕੀਤੀ ਜਾ ਰਹੀ ਆ। ਫਿਲਹਾਲ ਦੀ ਘੜੀ ਮੁਲਾਜ਼ਮ ਵੀ ਅੰਦਰ, ਕੁਝ ਟੀਮਾਂ ਲੱਗੀਆਂ ਹੋਈਆਂ ਨੇ ਚੈੱਕ ਕਰਨ ਦੇ ਲਈ। ਔਰ ਇੱਥੇ ਖੁਰਾਨਾ ਮੈਡੀਕਲ ਏਜੰਸੀਜ਼ ਆ, ਹੋਲਸੇਲਰ ਲਿਖਿਆ ਹੋਇਆ ਉੱਪਰ ਬੋਰਡ ਦੇ, ਲੇਕਿਨ ਦੇਖਣਾ ਹੋਵੇਗਾ ਕਿ ਇਹ ਅ, ਕੀ ਕੁਝ ਅ, ਮਿਲਿਆ ਹੈ। ਪੁਲਿਸ ਅ, ਦੇ ਉੱਪਰਲੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਔਰ ਲੇਕਿਨ ਕਦੋਂ ਦੀ ਪੁਲਿਸ ਟੀਮਾਂ ਤਾਂ ਲੱਗੀਆਂ ਹੋਈਆਂ ਨੇ, ਮੈਡੀਕਲ ਟੀਮਾਂ ਵੀ ਲੱਗੀਆਂ ਹੋਈਆਂ ਨੇ ਇੱਥੇ ਇਸ ਚੀਜ਼ ਨੂੰ ਖੰਗਾਲਣ ਦੇ ਲਈ, ਆਖਿਰਕਾਰ ਕਿਹੜੀਆਂ ਗੋਲੀਆਂ ਨੇ, ਅ, ਕਿਹੜੀਆਂ ਗੋਲੀਆਂ ਮਿਲੀਆਂ ਨੇ, ਅ, ਕਿੱਥੋਂ ਲਿਆਂਦੀਆਂ ਨੇ, ਇਹ ਨਸ਼ੇ ਵਾਲੀਆਂ ਨੇ ਜਾਂ ਫਿਰ ਕੋਈ ਆਮ ਨੇ, ਬੈਨ ਨੇ ਜਾਂ ਨਹੀਂ ਬੈਨ, ਇਸ ਬਾਰੇ ਤਾਂ ਹਜੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਅਧਿਕਾਰੀ ਹੀ ਪੁਲਿਸ ਦੇ ਜਾਂ ਮੈਡੀਕਲ ਅਧਿਕਾਰੀ ਹੀ ਇਸ ਬਾਰੇ ਜਾਣਕਾਰੀ ਦੇ ਸਕਦੇ ਨੇ। ਲੇਕਿਨ ਬੈਨਰ ਤੁਹਾਨੂੰ ਦੱਸ ਦਈਏ ਕਿ ਬੈਨਰ ਦੇ ਉੱਪਰ ਅ, ਇੱਕ ਖੁਰਾਨਾ ਮੈਡੀਕਲ ਏਜੰਸੀਜ਼ ਜ਼ਰੂਰ ਲਿਖਿਆ ਹੋਇਆ, ਉੱਪਰ ਜੀਐਸਟੀ ਨੰਬਰ ਇਹਨਾਂ ਦਾ, ਹੋਲਸੇਲਰ ਵੀ ਲਿਖਿਆ ਹੋਇਆ। ਹੋਲਸੇਲ ਦੇ ਵਿੱਚ ਕੰਮ ਕਰਦੇ ਸੀ, ਕੋਈ ਇਹਨਾਂ ਦਾ ਆਪਦਾ ਕੋਈ ਮੈਡੀਕਲ ਸਟੋਰ ਵੀ ਸੀਗਾ, ਕੀ ਸੀਗਾ ਇਸ ਬਾਰੇ ਤਾਂ ਹਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਲੇਕਿਨ ਸਾਡੇ ਕੋਲੇ ਜਿਹੜੀ ਸੂਚਨਾ, ਉਹ ਇਹ ਸੂਚਨਾ ਕਿ ਕਰੀਬ ਪੰਜ ਲੱਖ ਤੋਂ ਉੱਪਰ ਉੱਪਰ ਜਿਹੜੀਆਂ ਇਸ ਜਗ੍ਹਾ ਤੋਂ ਇਹ ਗੋਲੀਆਂ ਅ, ਮਿਲਣ ਦੀ ਜਿਹੜੀ ਆ ਉਹ ਅ, ਸ਼ੰਕਾ ਅ, ਜਾਪਦੀ ਹੈਗੀ ਆ। ਤਾਂ ਫਿਲਹਾਲ ਦੀ ਘੜੀ ਕੋਈ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਲੈਂਦੇ ਆ ਸਰ ਤੋਂ। ਸਰ, ਕੋਈ ਮਿਲੀ ਇਨਫੋਰਮੇਸ਼ਨ, ਜਾਣਕਾਰੀ ਵੀ ਕਿੰਨੀਆਂ ਕੁ ਹੈਗੀਆਂ ਨੇ ਜੀ ਇਹ?
ਇਹ ਇਹਦੀ ਤਾਦਾਦ ਬਹੁਤ ਜ਼ਿਆਦਾ ਜੀ, ਇਹ, ਅ, ਲੱਖਾਂ ਦੇ ਵਿੱਚ ਇਹਦੀ ਗੋਲੀਆਂ ਦੀ ਤਾਦਾਦ ਹੈ।
ਠੀਕ ਹੈ ਜੀ।
ਜਿਹੜੀ ਅਜੇ ਬਾਕਸਸ ਬੰਦ ਨੇ, ਇਹਨਾਂ ਨੂੰ ਅਸੀਂ ਕਾਊਂਟ ਕਰਾਂਗੇ।
ਹੂੰ
ਬਟ ਇਹ ਬੜੀ ਗੱਲ ਅ, ਜ਼ਿਆਦਾ ਤੌਰ ਤੇ ਹੈਗੀ ਹੈ ਕਿ ਇਹ ਬੈਂਡ ਡਰੱਗ ਹੈ।
ਹੂੰ
ਠੀਕ ਹੈ, ਜਿਹੜੀਆਂ ਕਿ ਇੱਕ ਚੈੱਕ ਕੀਤੀਆਂ ਤੇ ਸਾਨੂੰ ਮਿਲੀਆਂ। ਹੁਣ ਅਸੀਂ ਇਹ ਮੈਡੀਕਲ ਵਾਲਿਆਂ ਨਾਲ ਵੀ ਸੰਪਰਕ ਕਰਕੇ, ਠੀਕ ਹੈ, ਇਹਦੀ ਅਗਲੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਵਰਬਲੀ ਜੇ ਆਪਾਂ ਕਹੀਏ ਵੀ ਜਿਵੇਂ ਇੱਕ ਪ੍ਰੈਗਾ ਹੁੰਦੀ ਜਾਂ ਇੱਕ ਦੋ ਹੋਰ ਹੁੰਦੀਆਂ, ਇਹੋ ਜਿਹੀਆਂ ਹੈ ਜਾਂ ਕੋਈ ਹੋਰ ਅਲੱਗ ਕੈਟਾਗਰੀ ਦੀਆਂ ਜੀ?
ਇਹਦੇ ਹੁਣ ਬਾਕਸਿਸ ਸਾਰਾ ਚੈੱਕ ਕਰਨ ਤੇ ਹੀ ਹੈ ਜੀ। ਇੱਕ ਤਾਂ ਪ੍ਰੈਗਾ ਤਾਂ ਹੁਣੇ ਅਸੀਂ ਦੇਖੀ ਹੈ ਇਹਦੇ ਵਿੱਚ।
ਠੀਕ ਹੈ।
ਇਸ ਤੋਂ ਇਲਾਵਾ ਜਿਹੜੀ ਜਿਹੜੀਆਂ ਹੈਗੀਆਂ, ਅਸੀਂ ਉਹ ਲਿਸਟ ਚੈੱਕ ਕਰਕੇ ਨਾਲ ਤੇ ਡਰੱਗ ਵਾਲੇ ਨੂੰ ਉਹਨਾਂ ਨੂੰ ਬੁਲਾ ਲਾਂਗੇ ਕਿ ਜਿਹੜੇ ਹੈਗੇ ਨੇ ਆਫੀਸਰਸ ਜੀ, ਉਹ ਚੈੱਕ ਕਰਕੇ ਸਾਰੀ ਲਿਸਟ ਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਹ ਵੀ ਸਰ ਆਏ ਨੇ ਕਾਬੂ ਜਿੰਨਾ ਦਾ ਹੈਗਾ ਕਿ ਹਜੇ ਨਹੀਂ?
ਇਹ ਅਜੇ ਨਹੀਂ, ਹਜੇ ਹਜੇ ਨਹੀਂ ਆਏ ਕਾਬੂ ਜੀ, ਦੇਖ ਰਹੇ ਆ ਇਹਨਾਂ ਨੂੰ। ਇਹਨਾਂ ਦੇ ਹੋਰ ਵੀ ਇਹਨਾਂ ਦੇ ਕੋਈ ਪ੍ਰਿੰਸੀਪਲ ਹੈਗੇ, ਉੱਥੇ ਵੀ ਰੇਡ ਕਰਨ ਲੱਗੇ।
ਹਜੇ ਤੇ ਅੰਦਰ ਹਜੇ ਚੈਕਿੰਗ ਚੱਲਦੀ ਪਈ ਆ, ਵੇਖਿਆ ਜਾ ਰਿਹਾ ਅੰਦਰ ਵੀ ਕੁਝ ਹੋਰ ਮਿਲ ਸਕਦਾ?
ਨਹੀਂ ਨਹੀਂ, ਅਸੀਂ ਇਹ ਸਾਰਾ ਹੁਣੇ ਹੀ ਦੇਖਿਆ ਜੀ, ਸਾਡੇ ਇੱਥੇ ਐਸਐਚਓ ਸਾਹਿਬਾਨ ਸਾਰੇ ਮੌਜੂਦ ਨੇ, ਹੁਣੇ ਹੀ ਦੇਖਿਆ।
ਅੱਛਾ, ਆਈਡੀਆ ਜਾਂ ਕੋਈ ਗਿਣਤੀ ਕਿੰਨੀ ਕੁ ਹੋ ਸਕਦੀ ਹੈ, ਇੱਕ ਅੰਦਾਜ਼ਾ ਜਾਂ?
ਨਹੀਂ, ਮੈਂ ਤੁਹਾਨੂੰ ਦੱਸਤਾ ਜੀ ਵੀ ਲੱਖਾਂ ਲੱਖਾਂ ਦੇ ਵਿੱਚ ਆ, ਬਾਕੀ ਸਾਰਾ ਕਾਊਂਟ ਕਰੇ ਤੇ ਐਗਜ਼ੈਕਟ ਕੀ ਫਿਗਰ।
ਲੱਖਾਂ 'ਚ ਪ੍ਰੈਗਾ ਤਾਂ ਸ਼ਾਇਦ ਬੈਨ ਵੀ ਆ ਫਿਰੋਜ਼ਪੁਰ ਚ, ਡੀਸੀ ਦੇ ਹੁਕਮਾਂ।
ਹੰਡਰਡ ਪਰਸੈਂਟ ਪ੍ਰੈਗਾ ਬੈਨ ਹੈ ਜੀ, ਹੋਰ ਵੀ ਹੈਗੀਆਂ ਕਈ ਦਵਾਈਆਂ ਜਿਹੜੀਆਂ ਬੈਨ ਨੇ।
ਹੂੰ ਤਾਂ ਬਿਲਕੁਲ ਪੁਲਿਸ ਦੇ ਅਧਿਕਾਰੀ ਪਹੁੰਚੇ ਨੇ, ਡੀਐਸਪੀ ਸਿਟੀ ਸੁਖਵਿੰਦਰ ਸਿੰਘ ਪਹੁੰਚੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਗੋਲੀਆਂ ਜ਼ਰੂਰ ਮਿਲੀਆਂ ਨੇ, ਪ੍ਰੈਗਾ ਵਰਗੀਆਂ ਗੋਲੀਆਂ ਮਿਲੀਆਂ ਨੇ, ਹੋਰ ਵੀ ਹੋ ਸਕਦੀਆਂ ਨੇ ਇਸ ਦੇ ਨਾਲ ਸੰਬੰਧਿਤ। ਲੇਕਿਨ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਕੀ ਕੁਝ ਨਿਕਲੇਗਾ, ਕਿਹੜੀਆਂ ਗੋਲੀਆਂ ਨੇ, ਕਿੰਨੇ ਲੱਖ ਨੇ। ਜਿਵੇਂ ਸਾਡੇ ਸੋਰਸਸ ਦੁਆਰਾ ਜੋ ਅਸੀਂ ਪਤਾ ਕੀਤਾ ਹੈ ਉਹਦੇ ਮੁਤਾਬਕ ਪੰਜ ਲੱਖ ਤੋਂ ਉੱਪਰ ਕਰੀਬ ਇਹ ਗੋਲੀਆਂ ਦੱਸੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਪੁਲਿਸ ਦੇ ਅਧਿਕਾਰੀਆਂ ਨੇ ਵੀ ਕਿਹਾ ਕਿ ਪ੍ਰੈਗਾ ਵਰਗੀਆਂ ਔਰ ਹੋਰ ਵੀ ਹੋ ਸਕਦੀਆਂ ਨੇ। ਪਰ ਹੁਣ ਦੇਖਣਾ ਹੀ ਹੋਵੇਗਾ ਕਿ ਇਹ ਹੋਲਸੇਲਰ ਹੈਗੇ ਨੇ, ਇਹਨਾਂ ਕੋਲੇ ਪਰਮਿਸ਼ਨ ਸੀਗੀ ਕਿ ਇੰਨੀਆਂ ਰੱਖ ਸਕਦੇ ਜਾਂ ਨਹੀਂ ਰੱਖ ਸਕਦੇ ਸੀ। ਬੈਨ ਵੀ ਦੱਸਿਆ ਜਾ ਰਿਹਾ ਕਿ ਬੈਨ ਵੀ ਨੇ ਫਿਰੋਜ਼ਪੁਰ ਦੇ ਵਿੱਚ ਇਹ ਗੋਲੀਆਂ, ਲੇਕਿਨ ਕਿੰਨੀ ਕੁਆਂਟੀਟੀ ਰੱਖ ਸਕਦੇ ਸੀ ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਫਿਲਹਾਲ ਦੀ ਘੜੀ ਮੈਡੀਕਲ ਟੀਮਾਂ ਵੀ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੀਆਂ ਨੇ। ਪਰ ਇਹ ਵੱਡੀ ਗੱਲ ਆ ਕਿ ਕਿਵੇਂ ਤੁਹਾਨੂੰ ਦਿਖਾਇਆ ਕਿ ਗਲੀਆਂ ਦੇ ਵਿੱਚ ਦੀ ਕਿੰਨੀ ਡੂੰਘਾਈ ਦੇ ਵਿੱਚ ਅੰਦਰ ਇੱਕ ਇਹ ਗੋਡਾਊਨ ਗੋਦਾਮ ਬਣਾਇਆ ਹੋਇਆ, ਜਿਸ ਦੇ ਜਗ੍ਹਾ ਤੇ ਇਹਨਾਂ ਗੋਲੀਆਂ ਨੂੰ ਰੱਖਿਆ ਹੋਇਆ ਸੀਗਾ। ਫਿਲਹਾਲ ਦੀ ਘੜੀ ਇੰਨੀ ਕੀ ਜਾਣਕਾਰੀ ਹਜੇ ਤੱਕ ਮਿਲ ਸਕੀ ਆ, ਲੇਕਿਨ ਇਸ ਤੋਂ ਅੱਗੇ ਜੋ ਵੀ ਜਾਣਕਾਰੀ ਹੋਏਗੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਮੁਲਤਾਨੀ ਗੇਟ ਦੇ ਅੰਦਰ ਆ, ਇੱਥੇ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਕੋਈ ਮੈਡੀਕਲ ਆ ਜਿਸ ਦੇ ਮੈਡੀਕਲ ਦੇ ਰਾਹੀਂ ਗੋਲੀਆਂ ਵੇਚੀਆਂ ਜਾਂਦੀਆਂ ਨੇ। ਉਹ ਗੋਲੀਆਂ ਨਸ਼ੇ ਦੀਆਂ ਹੋ ਸਕਦੀਆਂ ਨੇ, ਕਿਹੜੀਆਂ ਵੀ ਹੋ ਸਕਦੀਆਂ ਨੇ। ਔਰ ਇੱਧਰ ਦੀ ਖਬਰ ਮਿਲੀ ਆ ਕਿ ਇੱਧਰਲੇ ਪਾਸੇ ਗਲੀਆਂ ਦੇ ਵਿੱਚ ਜਾ ਕੇ ਕੋਈ ਗਡਾਊਨ ਆ ਜਾਂ ਕੋਈ ਮੈਡੀਕਲ ਸਟੋਰ ਆ, ਉਸ ਜਗ੍ਹਾ ਤੇ ਜਿਹੜੀਆਂ ਗੋਲੀਆਂ ਨੇ ਉਹ ਮਿਲੀਆਂ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ ਕਿ ਇੱਥੇ ਮਿਲੀਆਂ ਨੇ। ਔਰ ਇੱਧਰ ਹੀ ਲੱਗ ਰਿਹਾ ਕਿਉਂਕਿ ਇੱਧਰ ਆ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਉਹ ਦਿਖ ਰਹੇ ਨੇ ਔਰ ਦੇਖਣਾ ਹੋਵੇਗਾ ਕਿ ਕੀ ਕੁਝ ਮਿਲਿਆ ਹੈ, ਕਿੱਥੋਂ ਇਤਲਾਹ ਮਿਲੀ ਸੀ, ਕਿਹੜੀਆਂ ਗੋਲੀਆਂ ਨੇ, ਕਿਵੇਂ ਆ। ਇਸ ਪਾਸਿਓਂ ਹੀ, ਹਾਂ ਬਿਲਕੁਲ ਇਸ ਪਾਸੇ ਨਜ਼ਰ ਮਾਰ ਸਕਦੇ ਹੋ, ਇੱਧਰ ਹੀ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਦੇਖੇ ਜਾ ਸਕਦੇ ਨੇ ਔਰ ਦੇਖਦੇ ਹਾਂ ਕੀ ਕੁਝ ਇੱਥੋਂ ਮਿਲਿਆ ਹੈ, ਕਿਵੇਂ ਮਿਲਿਆ, ਕੀ ਇਨਫੋਰਮੇਸ਼ਨ। ਔਰ ਤੁਸੀਂ ਵੇਖੋ ਕਿੱਧਰ ਦੀ ਕਿੱਧਰ ਗਲੀਆਂ ਦੇ ਵਿੱਚ ਗਾਂ, ਮਤਲਬ ਬਿਲਕੁਲ ਸੀਕ੍ਰੇਟ ਜਗ੍ਹਾ ਤੇ ਇੱਥੇ ਆ ਕੁਝ ਚੀਜ਼ਾਂ ਮਿਲੀਆਂ ਨੇ। ਇਸ ਜਗ੍ਹਾ ਤੇ ਇੱਥੇ ਚੈਕਿੰਗ ਹੋ ਰਹੀ ਜਿਹੜੀ ਉਹ ਗੋਲੀਆਂ ਵਾਲੀ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸੇ ਜਗ੍ਹਾ ਤੇ ਜਿਹੜਾ ਚੈੱਕ ਕੀਤਾ ਜਾ ਰਿਹਾ, ਸਰਚ ਕੀਤੀ ਜਾ ਰਹੀ ਆ। ਫਿਲਹਾਲ ਦੀ ਘੜੀ ਮੁਲਾਜ਼ਮ ਵੀ ਅੰਦਰ ਕੁਝ ਟੀਮਾਂ ਲੱਗੀਆਂ ਹੋਈਆਂ ਨੇ ਚੈੱਕ ਕਰਨ ਦੇ ਲਈ। ਔਰ ਇੱਥੇ ਖੁਰਾਨਾ ਮੈਡੀਕਲ ਏਜੰਸੀਜ਼ ਆ, ਹੋਲਸੇਲਰ ਲਿਖਿਆ ਹੋਇਆ ਉੱਪਰ ਬੋਰਡ ਦੇ, ਲੇਕਿਨ ਦੇਖਣਾ ਹੋਵੇਗਾ ਕਿ ਇਹ ਕੀ ਕੁਝ ਮਿਲਿਆ ਹੈ। ਪੁਲਿਸ ਦੇ ਉੱਪਰਲੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਔਰ ਲੇਕਿਨ ਕਦੋਂ ਦੀ ਪੁਲਿਸ ਟੀਮਾਂ ਤਾਂ ਲੱਗੀਆਂ ਹੋਈਆਂ ਨੇ, ਮੈਡੀਕਲ ਟੀਮਾਂ ਵੀ ਲੱਗੀਆਂ ਹੋਈਆਂ ਨੇ ਇੱਥੇ ਇਸ ਚੀਜ਼ ਨੂੰ ਖੰਗਾਲਣ ਦੇ ਲਈ ਆਖਿਰਕਾਰ ਕਿਹੜੀਆਂ ਗੋਲੀਆਂ ਨੇ, ਕਿਹੜੀਆਂ ਗੋਲੀਆਂ ਮਿਲੀਆਂ ਨੇ, ਕਿੱਥੋਂ ਲਿਆਂਦੀਆਂ ਨੇ, ਇਹ ਨਸ਼ੇ ਵਾਲੀਆਂ ਨੇ ਜਾਂ ਫਿਰ ਕੋਈ ਆਮ ਨੇ, ਬੈਨ ਨੇ ਜਾਂ ਨਹੀਂ ਬੈਨ, ਇਸ ਬਾਰੇ ਤਾਂ ਹਜੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਅਧਿਕਾਰੀ ਹੀ ਪੁਲਿਸ ਦੇ ਜਾਂ ਮੈਡੀਕਲ ਅਧਿਕਾਰੀ ਹੀ ਇਸ ਬਾਰੇ ਜਾਣਕਾਰੀ ਦੇ ਸਕਦੇ ਨੇ। ਲੇਕਿਨ ਬੈਨਰ ਤੁਹਾਨੂੰ ਦੱਸ ਦਈਏ ਕਿ ਬੈਨਰ ਦੇ ਉੱਪਰ ਇੱਕ ਖੁਰਾਨਾ ਮੈਡੀਕਲ ਏਜੰਸੀਜ਼ ਜ਼ਰੂਰ ਲਿਖਿਆ ਹੋਇਆ, ਉੱਪਰ ਜੀਐਸਟੀ ਨੰਬਰ ਇਹਨਾਂ ਦਾ, ਹੋਲਸੇਲਰ ਵੀ ਲਿਖਿਆ ਹੋਇਆ, ਹੋਲਸੇਲ ਦੇ ਵਿੱਚ ਕੰਮ ਕਰਦੇ ਸੀ, ਕੋਈ ਇਹਨਾਂ ਦਾ ਆਪਦਾ ਕੋਈ ਮੈਡੀਕਲ ਸਟੋਰ ਵੀ ਸੀਗਾ, ਕੀ ਸੀਗਾ ਇਸ ਬਾਰੇ ਤਾਂ ਹਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਲੇਕਿਨ ਸਾਡੇ ਕੋਲੇ ਜਿਹੜੀ ਸੂਚਨਾ ਉਹ ਇਹ ਸੂਚਨਾ ਕਿ ਕਰੀਬ ਪੰਜ ਲੱਖ ਤੋਂ ਉੱਪਰ ਉੱਪਰ ਜਿਹੜੀਆਂ ਇਸ ਜਗ੍ਹਾ ਤੋਂ ਇਹ ਗੋਲੀਆਂ ਮਿਲਣ ਦੀ ਜਿਹੜੀ ਆ ਉਹ ਸ਼ੰਕਾ ਜਾਪਦੀ ਹੈਗੀ ਆ। ਤਾਂ ਫਿਲਹਾਲ ਦੀ ਘੜੀ ਕੋਈ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਲੈਂਦੇ ਆ ਸਰ ਤੋਂ। ਸਰ, ਕੋਈ ਮਿਲੀ ਇਨਫੋਰਮੇਸ਼ਨ, ਜਾਣਕਾਰੀ ਵੀ ਕਿੰਨੀਆਂ ਕੁ ਹੈਗੀਆਂ ਨੇ ਜੀ ਇਹ?
ਇਹ ਇਹਦੀ ਤਾਦਾਦ ਬਹੁਤ ਜ਼ਿਆਦਾ ਜੀ, ਇਹ ਲੱਖਾਂ ਦੇ ਵਿੱਚ ਇਹਦੀ ਗੋਲੀਆਂ ਦੀ ਤਾਦਾਦ ਹੈ।
ਠੀਕ ਹੈ ਜੀ।
ਜਿਹੜੀ ਅਜੇ ਬਾਕਸਸ ਬੰਦ ਨੇ, ਇਹਨਾਂ ਨੂੰ ਅਸੀਂ ਕਾਊਂਟ ਕਰਾਂਗੇ, ਬਟ ਇਹ ਬੜੀ ਗੱਲ ਜ਼ਿਆਦਾ ਤੌਰ ਤੇ ਹੈਗੀ ਹੈ ਕਿ ਇਹ ਬੈਂਡ ਡਰੱਗ ਹੈ।
ਹੂੰ
ਠੀਕ ਹੈ, ਜਿਹੜੀਆਂ ਕਿ ਇੱਕ ਚੈੱਕ ਕੀਤੀਆਂ ਤੇ ਸਾਨੂੰ ਮਿਲੀਆਂ। ਹੁਣ ਅਸੀਂ ਇਹ ਮੈਡੀਕਲ ਵਾਲਿਆਂ ਨਾਲ ਵੀ ਸੰਪਰਕ ਕਰਕੇ, ਠੀਕ ਹੈ, ਇਹਦੀ ਅਗਲੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਵਰਬਲੀ ਜੇ ਆਪਾਂ ਕਹੀਏ ਵੀ ਜਿਵੇਂ ਇੱਕ ਪ੍ਰੈਗਾ ਹੁੰਦੀ ਜਾਂ ਇੱਕ ਦੋ ਹੋਰ ਹੁੰਦੀਆਂ, ਇਹੋ ਜਿਹੀਆਂ ਹੈ ਜਾਂ ਕੋਈ ਹੋਰ ਅਲੱਗ ਕੈਟਾਗਰੀ ਦੀਆਂ ਜੀ?
ਇਹਦੇ ਹੁਣ ਬਾਕਸਿਸ ਸਾਰਾ ਚੈੱਕ ਕਰਨ ਤੇ ਹੀ ਹੈ ਜੀ। ਇੱਕ ਤਾਂ ਪ੍ਰੈਗਾ ਤਾਂ ਹੁਣੇ ਅਸੀਂ ਦੇਖੀ ਹੈ ਇਹਦੇ ਵਿੱਚ, ਇਸ ਤੋਂ ਇਲਾਵਾ ਜਿਹੜੀ ਜਿਹੜੀਆਂ ਹੈਗੀਆਂ ਅਸੀਂ ਉਹ ਲਿਸਟ ਚੈੱਕ ਕਰਕੇ ਨਾਲ ਤੇ ਡਰੱਗ ਵਾਲੇ ਨੂੰ ਉਹਨਾਂ ਨੂੰ ਬੁਲਾ ਲਾਂਗੇ, ਕਿੰਨੇ ਜਿਹੜੇ ਹੈਗੇ ਨੇ ਆਫੀਸਰਸ ਜੀ, ਉਹ ਚੈੱਕ ਕਰਕੇ ਸਾਰੀ ਲਿਸਟ ਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ। ਇਹ ਵੀ ਸਰ ਆਏ ਨੇ ਕਾਬੂ ਜਿੰਨਾ ਦਾ ਹੈਗਾ ਕਿ ਹਜੇ ਨਹੀਂ?
ਇਹ ਅਜੇ ਨਹੀਂ, ਹਜੇ ਹਜੇ ਨਹੀਂ ਆਏ ਕਾਬੂ ਜੀ, ਦੇਖ ਰਹੇ ਹਾਂ ਇਹਨਾਂ ਨੂੰ। ਇਹਨਾਂ ਦੇ ਹੋਰ ਵੀ ਇਹਨਾਂ ਦੇ ਕੋਈ ਪ੍ਰਿੰਸੀਪਲ ਹੈਗੇ, ਉੱਥੇ ਵੀ ਰੇਡ ਕਰਨ ਲੱਗੇ।
ਹਜੇ ਤੇ ਅੰਦਰ ਹਜੇ ਚੈਕਿੰਗ ਚੱਲਦੀ ਪਈ ਆ, ਵੇਖਿਆ ਜਾ ਰਿਹਾ ਅੰਦਰ ਵੀ ਕੁਝ ਹੋਰ ਮਿਲ ਸਕਦਾ?
ਨਹੀਂ ਨਹੀਂ, ਅਸੀਂ ਇਹ ਸਾਰਾ ਹੁਣੇ ਹੀ ਦੇਖਿਆ ਜੀ, ਸਾਡੇ ਇੱਥੇ ਐਸਐਚਓ ਸਾਹਿਬਾਨ ਸਾਰੇ ਮੌਜੂਦ ਨੇ, ਹੁਣੇ ਹੀ ਦੇਖਿਆ।
ਅੱਛਾ, ਆਈਡੀਆ ਜਾਂ ਕੋਈ ਗਿਣਤੀ ਕਿੰਨੀ ਕੁ ਹੋ ਸਕਦੀ ਹੈ, ਇੱਕ ਅੰਦਾਜ਼ਾ? ਜਾਂ ਲੱਖਾਂ
ਨਹੀਂ, ਮੈਂ ਤੁਹਾਨੂੰ ਦੱਸਤਾ ਜੀ ਵੀ ਲੱਖਾਂ ਲੱਖਾਂ ਦੇ ਵਿੱਚ ਆ, ਬਾਕੀ ਸਾਰਾ ਕਾਊਂਟ ਕਰੇ ਤੇ ਐਗਜ਼ੈਕਟ ਕੀ ਫਿਗਰ।
ਪ੍ਰੈਗਾ ਤਾਂ ਸ਼ਾਇਦ ਬੈਨ ਵੀ ਆ ਫਿਰੋਜ਼ਪੁਰ ਚ, ਡੀਸੀ ਦੇ ਹੁਕਮਾਂ।
ਹੰਡਰਡ ਪਰਸੈਂਟ ਪ੍ਰੈਗਾ ਬੈਨ ਹੈ ਜੀ, ਹੋਰ ਵੀ ਹੈਗੀਆਂ ਕਈ ਦਵਾਈਆਂ ਜਿਹੜੀਆਂ ਬੈਨ ਨੇ।
ਹੂੰ ਤਾਂ ਬਿਲਕੁਲ ਪੁਲਿਸ ਦੇ ਅਧਿਕਾਰੀ ਪਹੁੰਚੇ ਨੇ, ਡੀਐਸਪੀ ਸਿਟੀ ਸੁਖਵਿੰਦਰ ਸਿੰਘ ਪਹੁੰਚੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਗੋਲੀਆਂ ਜ਼ਰੂਰ ਮਿਲੀਆਂ ਨੇ, ਪ੍ਰੈਗਾ ਵਰਗੀਆਂ ਗੋਲੀਆਂ ਮਿਲੀਆਂ ਨੇ, ਹੋਰ ਵੀ ਹੋ ਸਕਦੀਆਂ ਨੇ ਇਸ ਦੇ ਨਾਲ ਸੰਬੰਧਿਤ। ਲੇਕਿਨ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਕੀ ਕੁਝ ਨਿਕਲੇਗਾ, ਕਿਹੜੀਆਂ ਗੋਲੀਆਂ ਨੇ, ਕਿੰਨੇ ਲੱਖ ਨੇ। ਜਿਵੇਂ ਸਾਡੇ ਸੋਰਸਸ ਦੁਆਰਾ ਜੋ ਅਸੀਂ ਪਤਾ ਕੀਤਾ ਹੈ ਉਹਦੇ ਮੁਤਾਬਕ ਪੰਜ ਲੱਖ ਤੋਂ ਉੱਪਰ ਕਰੀਬ ਇਹ ਗੋਲੀਆਂ ਦੱਸੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਪੁਲਿਸ ਦੇ ਅਧਿਕਾਰੀਆਂ ਨੇ ਵੀ ਕਿਹਾ ਕਿ ਪ੍ਰੈਗਾ ਵਰਗੀਆਂ ਔਰ ਹੋਰ ਵੀ ਹੋ ਸਕਦੀਆਂ ਨੇ। ਪਰ ਹੁਣ ਦੇਖਣਾ ਹੀ ਹੋਵੇਗਾ ਕਿ ਇਹ ਹੋਲਸੇਲਰ ਹੈਗੇ ਨੇ, ਇਹਨਾਂ ਕੋਲੇ ਪਰਮਿਸ਼ਨ ਸੀਗੀ ਕਿ ਇੰਨੀਆਂ ਰੱਖ ਸਕਦੇ ਜਾਂ ਨਹੀਂ ਰੱਖ ਸਕਦੇ ਸੀ। ਬੈਨ ਵੀ ਦੱਸਿਆ ਜਾ ਰਿਹਾ ਕਿ ਬੈਨ ਵੀ ਨੇ ਫਿਰੋਜ਼ਪੁਰ ਦੇ ਵਿੱਚ ਇਹ ਗੋਲੀਆਂ, ਲੇਕਿਨ ਕਿੰਨੀ ਕੁਆਂਟੀਟੀ ਰੱਖ ਸਕਦੇ ਸੀ ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਫਿਲਹਾਲ ਦੀ ਘੜੀ ਮੈਡੀਕਲ ਟੀਮਾਂ ਵੀ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੀਆਂ ਨੇ, ਪਰ ਇਹ ਵੱਡੀ ਗੱਲ ਆ ਕਿ ਕਿਵੇਂ ਤੁਹਾਨੂੰ ਦਿਖਾਇਆ ਕਿ ਗਲੀਆਂ ਦੇ ਵਿੱਚ ਦੀ ਕਿੰਨੀ ਡੂੰਘਾਈ ਦੇ ਵਿੱਚ ਅੰਦਰ ਇੱਕ ਇਹ ਗੋਡਾਊਨ, ਗੋਦਾਮ ਬਣਾਇਆ ਹੋਇਆ, ਜਿਸ ਦੇ ਜਗ੍ਹਾ ਤੇ ਇਹਨਾਂ ਗੋਲੀਆਂ ਨੂੰ ਰੱਖਿਆ ਹੋਇਆ ਸੀਗਾ। ਫਿਲਹਾਲ ਦੀ ਘੜੀ ਇੰਨੀ ਕੀ ਜਾਣਕਾਰੀ ਹਜੇ ਤੱਕ ਮਿਲ ਸਕੀ ਆ, ਲੇਕਿਨ ਇਸ ਤੋਂ ਅੱਗੇ ਜੋ ਵੀ ਜਾਣਕਾਰੀ ਹੋਏਗੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।